ਸਤਿ ਸ਼੍ਰੀ ਅਕਾਲ ਜੀ। ਇਹ ਰੋਡ ਹੈ ਜੀ ਜਮਸ਼ੇਰ ਤੋਂ ਲਾਂਬੜੇ ਵਾਲੀ ਜਿਹੜੀ ਰੋਡ ਆ, ਇਹ ਰੋਡ ਦੇ ਉੱਤੇ ਅੱਗੇ ਪਿੰਡ ਭੋਡੇ ਸਪਰਾਏ ਆਉਂਦਾ, ਜਿਹੜਾ ਜਮਸ਼ੇਰ ਤੋਂ ਅਗਲਾ ਪਿੰਡ ਆ ਜਿਹੜਾ ਲਾਂਬੜੇ ਵਾਲੀ ਰੋਡ ਦੇ ਉੱਤੇ। ਅਤੇ ਇਸ ਰੋਡ ਦੇ ਉੱਤੇ ਜਿਹੜਾ ਪਾਣੀ ਆ, ਇੱਕ ਸਾਈਡ ਤੋਂ ਰੋਡ ਦੀ ਦੂਜੀ ਸਾਈਡ 'ਤੇ ਜਾਂਦਾ ਪਿਆ ਆ, ਦੂਸਰੀ ਸਾਈਡ 'ਤੇ ਜਾ ਕੇ ਅਤੇ ਉਹ ਖੱਤਿਆਂ ਦੇ ਵਿੱਚ ਪੈਂਦਾ ਪਿਆ। ਪਰ ਹੁਣ ਇਹ ਦਿਨ ਪਾਣੀ ਦਾ ਵਹਾਅ ਜਿਹੜਾ ਜ਼ਿਆਦਾ ਹੋਇਆ ਪਿਆ, ਉਹ ਪਤਾ ਨਹੀਂ ਲੱਗਦਾ ਵੀ ਖੱਤੇ ਕਿਹੜੀ ਸਾਈਡ 'ਤੇ ਆ ਤਾਂ ਰੋਡ ਕਿਹੜੀ ਸਾਈਡ ਦੇ ਉੱਤੇ ਆ। ਬਹੁਤ ਮਤਲਬ ਕਿ ਮੁਸ਼ਕਿਲ ਹੋ ਗਿਆ ਹੈ ਲੰਘਣਾ ਇਹਦੇ ਉੱਤੋਂ। ਇਸ ਕਰਕੇ ਵੀਰ ਮੇਰੇ, ਜੋ ਵੀ ਟਰੱਕ ਡਰਾਈਵਰ ਆ ਜਾਂ ਬੱਸਾਂ ਵਾਲੇ ਆ, ਸਕੂਟਰ ਮੋਟਰਸਾਈਕਲਾਂ ਵਾਲੇ ਆ, ਕੋਈ ਵੀ ਇੱਥੋਂ ਦੇ ਜਿਹੜਾ ਲੰਘਦਾ ਆ, ਉਹ ਇਸ ਚੀਜ਼ ਦਾ ਧਿਆਨ ਰੱਖੇ ਵੀ ਉਹ ਗੱਡੀ ਨੂੰ ਸੈਂਟਰ ਦੇ ਵਿੱਚ ਰੱਖੇ, ਕਿਉਂਕਿ ਜਿਹੜਾ ਰੋਡ ਆ ਉਹ ਪਤਾ ਨਹੀਂ ਲੱਗ ਰਿਹਾ, ਕਿਉਂਕਿ ਹੋ ਸਕਦਾ ਵੀ ਇੰਨੇ ਵਹਾਅ ਦੇ ਨਾਲ ਰਾਤ ਨੂੰ ਜਿੱਦਾਂ ਆਵਾਜਾਈ ਚੱਲਦੀ ਆ, ਰੋਡ ਟੁੱਟ ਨਾ ਜਾਣ ਕਿਤੇ ਸਾਈਡਾਂ ਦੇ ਉੱਤੋਂ। ਇਸ ਕਰਕੇ ਇਸ ਰੋਡ ਦੇ ਉੱਤੋਂ ਦੀ ਬਹੁਤ ਖਿਆਲ ਨਾਲ ਆਵੋ, ਮੇਨ ਰੋਡ ਆ, ਅਤੇ ਥੋੜ੍ਹਾ ਹੌਲੀ ਸਲੋਅ ਸਪੀਡ ਦੇ ਵਿੱਚ ਗੱਡੀਆਂ ਲਿਆਵੋ ਇਸ ਰੋਡ ਦੇ ਉੱਤੋਂ। ਅਤੇ ਵੀਰ ਮੇਰੇ, ਸਾਰਿਆਂ ਨੂੰ ਇਹੀ ਬੇਨਤੀ ਆ ਵੀ ਇਸ ਰੋਡ ਦੇ ਉੱਤੋਂ ਧਿਆਨ ਨਾਲ ਆਵੋ ਅਤੇ ਵਾਹਿਗੁਰੂ ਜੀ ਕੇ ਅੱਗੇ ਅਰਦਾਸ ਕਰੋ ਵੀ ਸੱਚੇ ਪਾਤਸ਼ਾਹ ਵੀ ਮਿਹਰ ਹੀ ਰੱਖੀਂ, ਮੀਂਹ ਕਣੀ ਜਿਹੜੇ ਆ ਇਹ ਹਟਾਵੀਂ ਅਤੇ ਸਭ ਦਾ ਭਲਾ ਕਰੀਂ। ਆਹ ਦੇਖੋ ਹੁਣ ਵੀਰ ਮੇਰਾ ਕਿੱਦਾਂ ਮੋਟਰਸਾਈਕਲ ਤੇਜ਼ ਕਰਕੇ ਲੰਘਿਆ, ਅਤੇ ਹੌਲੀ ਜਾਣਾ ਚਾਹੀਦਾ ਹਰੇਕ ਬੰਦੇ ਨੂੰ।